ਮੈਂ ਬਾਈ ਇਹਦੀ ਜੀ ਆਪਾਂ ਚੌੜਾਈ ਦੀ ਗੱਲ ਕਰੀਏ ਕਿੰਨੀ ਆ?
ਚੌੜਾਈ ਇਹਦੀ ਬੱਤੀ ਆ ਗਈ।
ਲੰਬਾਈ ਬਾਈ?
ਪੰਤਾਲੀ।
ਅੱਛਾ, ਟੋਟਲ ਏਰੀਆ ਸਾਢੇ ਕੁ ਚੌਦਾਂ ਸੌ ਬਣਦਾ।
ਸਾਢੇ ਚੌਦਾਂ ਸੌ ਹੋ ਗਏ।
ਪੋਰਚ ਤੋਂ ਅਲੱਗ ਆ ਬਾਈ?
ਹਾਂ, ਉਹ ਤੋਂ ਅਲੱਗ ਆ ਗਈ।
ਇਹ ਇਹ ਕਿੰਨਾ ਕੁ ਪੋਰਚ ਪੋਰਚ?
ਪੋਰਚ ਤਾਂ ਇਹ ਡੇਢ ਦੋ ਸੌ ਫੁੱਟ ਲਾ ਲਓ।
ਡੇਢ ਦੋ ਸੌ ਫੁੱਟ ਦਾ ਪੋਰਚ ਹੋਊਗਾ। ਇਹ ਅਲੱਗ ਕਿਉਂਕਿ ਇੱਕ ਗਲੀ ਸੀਗੀ ਸਾਈਡ, ਉਹ ਤੁਸੀਂ ਉਨੀ ਕੁ ਛੱਤ ਲਈ ਤਾਂ ਹੁਣ।
ਹੂੰ ਗਲੀ ਸੀ, ਹਾਂ। ਉਨੀ ਕੁ ਛੱਤ ਹੀ ਆ।
ਠੀਕ ਹੈ ਵੀ, ਨਾਲੇ ਤਾਂ ਪਿੱਛੇ ਘਰ ਨੂੰ ਲਾਂਘਾ ਰਹਿ ਗਿਆ। ਤੇ ਬਾਈ ਜੇ ਆਪਾਂ ਗੱਲ ਕਰੀਏ ਥੱਲੇ ਏਰੀਆ ਸਾਢੇ ਕੁ ਚੌਦਾਂ ਸੌ ਬਣਦਾ ਉੱਪਰ ਬਾਈ?
ਸਾਢੇ ਚੌਦਾਂ। ਉੱਪਰ ਅੱਠ ਸੌ ਆ।
ਤੇ ਇੱਕ ਚੀਜ਼ ਆ ਬਾਈ, ਜਿਵੇਂ ਕਿ ਫਰੰਟ ਲਾ ਬਹੁਤ ਲਾਜਵਾਬ ਫਰੰਟ ਬਣਿਆ ਹੋਇਆ, ਡਬਲ ਪੋਰਸ਼ਨ ਦੀ ਕੋਠੀ ਹੈ। ਆਪਾਂ ਇਕੱਲੇ ਡਬਲ ਪੋਰਸ਼ਨ ਦੀ ਗੱਲ ਨਾ ਕਰੀਏ, ਜੇ ਇਸ ਕਿਸੇ ਨੇ ਸਿੰਗਲ ਪੋਰਸ਼ਨ ਬਣਾਉਣਾ ਹੋਵੇ,
ਜੇ ਸਿੰਗਲ ਆ, ਸੋਲਾਂ ਕੁ ਸੌ ਸਕੁਅਰ ਫੁੱਟ ਚ ਵਧੀਆ ਆਪਣਾ ਸਿੰਗਲ ਬਣ ਜੂ।
ਜਿਵੇਂ ਕਿ ਇਹਦੇ 'ਚ ਬਾਈ ਕੁੱਲ ਸਹੂਲਤ ਹੈ ਨਾ, ਵੀ ਕਹਿਣ ਦਾ ਮਤਲਬ ਆਪਣਾ ਇਹ ਹੈ ਵੀ ਜਿਵੇਂ ਇਹ ਡਬਲ ਪੋਰਸ਼ਨ ਹੈ, ਜੇ ਕਿਸੇ ਭਰਾ ਕੋਲੇ ਥੱਲੇ ਹੈਗਾ ਪਲਾਟ ਬੱਤੀ ਬਾਈ ਪੰਤਾਲੀ ਦਾ, ਤਾਂ ਉਹ ਸਿੰਗਲ ਪੋਰਸ਼ਨ ਦੀ ਵੀ ਬਣਾਉਣਾ ਚਾਹੁੰਦਾ, ਨਹੀਂ ਵੀ ਤਾਂ ਵਾਲਾ ਏਰੀਆ ਬਣਾਉਣਾ ਉਹਨੇ, ਤਾਂ ਇਦਾਂ ਦਾ ਨਕਸ਼ਾ ਬਣ ਸਕਦਾ।
ਕੁੱਲ ਸਹੂਲਤ ਹੈ ਜਮਾਂ ਟੋਟਲ। ਹਾਂ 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 ਹਾਂ
ਜਿਵੇਂ ਕਿ ਇਹਦੇ 'ਚ ਬਾਈ ਡਰੈਸਿੰਗ ਏਰੀਆ ਆਪਾਂ ਦਿਖਾ ਵੀ ਦਿੰਦੇ ਹਾਂ, ਡਰੈਸਿੰਗ ਏਰੀਆ ਵੀ ਹੈਗਾ, ਵਾਸ਼ਰੂਮ ਏਰੀਆ ਵੀ ਹੈਗਾ, ਲੌਬੀ ਨਾਲ ਅਟੈਚ ਡਰੈਸਿੰਗ ਤੇ ਵਾਸ਼ਰੂਮ ਵੀ ਹੈਗੇ ਨੇ।
ਹਾਂ,
ਤੇ ਬਾਈ ਬੈੱਡਰੂਮ ਨਾਲ ਅਟੈਚ ਇੱਕ ਸਟੋਰ ਹੈ, ਇੱਕ ਬੈੱਡਰੂਮ ਨਾਲ ਡਰੈਸਿੰਗ ਤੇ ਵਾਸ਼ਰੂਮ ਅਟੈਚ ਹੈ, ਹਨਾ।
ਸਾਰਾ ਹੀ। ਹਾਂਜੀ ਹਾਂਜੀ।
ਤੇ ਜਿਵੇਂ ਬਾਈ ਪੂਜਾ ਰੂਮ ਵੀ ਹੈਗਾ, ਕਿਚਨ ਵੀ ਹੈਗਾ, ਡਰਾਇੰਗ ਰੂਮ ਵੀ ਹੈਗਾ।
ਕਿਚਨ ਆ ਜੀ, ਮਾ ਕੁੱਲ ਸਹੂਲਤ ਹੈ ਜੀ ਇਹਦੇ ਵਿੱਚ।
ਤੇ ਜਿਵੇਂ ਬਾਈ ਆਪਾਂ ਗੱਲ ਕਰੀਏ ਸਾਢੇ ਕੁ ਚੌਦਾਂ ਸੌ ਇਹ ਬਣਦਾ, ਡੇਢ ਦੋ ਸੌ ਪੋਰਚ ਵਾਲਾ, ਸੋਲਾਂ ਕੁ ਸੌ 'ਚ ਬਣ ਸਕਦਾ ਇਦਾਂ ਦਾ ਨਕਸ਼ਾ।
ਪੋਰਚ ਵਾਲਾ ਲਾ ਲਓ। ਸੋਲਾਂ ਸੌ,
ਤੇ ਦੋਸਤੋ ਆਪਾਂ ਸਾਰਾ ਡਿਜ਼ਾਈਨ ਤੁਹਾਨੂੰ ਦਿਖਾਇਆ ਹੈਗਾ, ਬਹੁਤ ਕਿਵੇਂ ਲੱਗਿਆ ਇਹ ਡਿਜ਼ਾਈਨ ਬਣਿਆ ਹੋਇਆ ਤੇ ਬਾਹਰੋਂ ਫਰੰਟ ਐਲੀਵੇਸ਼ਨ। ਜੇ ਕਿਸੇ ਨੇ ਡਬਲ ਬਣਾਉਣਾ ਤਾਂ ਅੱਠ ਸੌ ਹੋਰ ਜੋੜ ਦਿਓ ਬਾਈ, ਚੌਵੀ ਸੌ ਏਰੀਆ।
ਅੱਠ ਸੌ। ਹਾਂ ਹਾਂ।
ਤੇ ਬਾਈ ਹੋਰਾਂ ਨੇ ਇਹ ਬਾਈ ਬਣਾਈ ਆ ਕੋਠੀ ਤੇ ਡਿਜ਼ਾਈਨ ਕੀਤੀ ਹੈ ਬਾਈ ਹਰਕੀਰਤ ਹੋਰਾਂ ਨੇ। ਤੇ ਕਿਵੇਂ ਲੱਗਿਆ ਤੁਹਾਨੂੰ ਇਹ ਡਿਜ਼ਾਈਨ ਤੇ ਬਾਈ ਬਾਈ ਹੋਰਾਂ ਦਾ ਕੰਮ, ਤੇ ਵੀਡੀਓ ਨੂੰ ਸ਼ੇਅਰ ਕਰਨਾ ਤੇ ਉੱਪਰ ਕਮੈਂਟ ਜ਼ਰੂਰ ਕਰਿਆ ਕਰੋ ਭਰਾ, ਤੇ ਕਿਉਂਕਿ ਬਾਈ ਉਹਦੇ ਨਾਲ ਸ਼ਲਾਘਾ ਹੁੰਦੀ ਆ ਬੰਦੇ ਦੀ, ਹੈ ਨਾ, ਕੀਤੇ ਹੋਏ ਕੰਮ ਦਿਖਾ ਸਕਦੇ ਹਾਂ ਆਪਾਂ, ਤਾਂ ਉਹਦੇ ਤੇ ਬਾਈ ਪਤਾ ਲੱਗਦਾ ਬੰਦੇ ਨੂੰ ਵੀ ਬਾਕੀ ਲੋਕਾਂ ਨੂੰ ਮੇਰਾ ਕੰਮ ਪਸੰਦ ਆਇਆ।
ਹਾਂਜੀ ਹਾਂਜੀ ਹਾਂਜੀ, ਦਿਖਾ ਸਕਦੇ ਹਾਂ। ਪਸੰਦ ਆਏ।
ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ, ਧੰਨਵਾਦ।